ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਪਰਿਵਾਰ ਦੇ ਵਿੱਚੋਂ ਕੋਈ ਵੀ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ ਤੇ ਜੇਕਰ ਤੁਸੀਂ ਇਹ ਦੋ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਦੋ ਦਿਨ ਦੇ ਅੰਦਰ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਨਸ਼ਾ ਦੂਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜਿਹੜੀਆਂ ਭੈਣਾਂ ਇਸ ਚੀਜ਼ ਤੋਂ ਪਰੇਸ਼ਾਨ ਹਨ ਕਿ ਉਹਨਾਂ ਦੇ ਹਸਬੈਂਡ ਜਾਂ ਘਰ ਦੇ ਵਿੱਚ ਉਹਨਾਂ ਦਾ ਭਰਾ ਤੇ ਜਾਂ ਫਿਰ ਪਿਤਾ ਜੋ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਨ ਜਾਂ ਫਿਰ ਸ਼ਰਾਬ ਦਾ ਸੇਵਨ ਕਰਦੇ ਹਨ, ਇਹ ਨਸ਼ੇ ਵਰਗੀ ਚੀਜ਼ ਬਹੁਤ ਸਾਰੇ ਘਰਾਂ ਨੂੰ ਉਜਾੜ ਕੇ ਰੱਖ ਦਿੰਦੀ ਹੈ। ਜਿਨ੍ਹਾਂ ਦੇ ਘਰ ਟੁੱਟਣ ਦੀ ਕਗਾਰ ਤੇ ਹੁੰਦੇ ਹਨ, ਇਹ ਨਸ਼ੇ ਨੂੰ ਲੈ ਕੇ, ਸ਼ਰਾਬ ਨੂੰ ਲੈ ਕੇ ਘਰ ਦੇ ਵਿੱਚ ਫਿਰ ਬਹੁਤ ਜ਼ਿਆਦਾ ਲੜਾਈ ਤੇ ਕਲੇਸ਼ ਹੁੰਦਾ ਹੈ। ਅੱਜ ਦੀ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਸਾਬਿਤ ਹੋ ਜਾਵੇਗੀ, ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਜੋ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਇਸ ਉਪਾਅ ਨੂੰ ਕਰਨ ਦੇ ਲਈ ਦੋ ਤੋਂ ਤਿੰਨ ਦਿਨ ਦੇ ਅੰਦਰ ਜੋ ਵੀ ਤੁਹਾਡੇ ਘਰ ਵਿੱਚ ਤੁਹਾਡਾ ਹਸਬੈਂਡ, ਭਰਾ ਜਾਂ ਪਿਤਾ ਜੋ ਵੀ ਸ਼ਰਾਬ ਜਾਂ ਨਸ਼ੇ ਦਾ ਸੇਵਨ ਕਰਦਾ ਹੈ, ਦੋ ਤਿੰਨ ਦੇ ਅੰਦਰ ਹੀ ਉਸ ਨੂੰ ਖੁਦ ਬਖੁਦ ਪਤਾ ਲੱਗ ਜਾਵੇਗਾ ਤੇ ਉਹਦਾ ਸ਼ਰਾਬ ਦੇ ਨਾਲ ਉਸ ਨੂੰ ਫਿਰ ਨਫ਼ਰਤ ਹੋ ਜਾਵੇਗੀ। ਇਸ ਦੀ ਸੌ ਪਰਸੈਂਟ ਗਰੰਟੀ ਹੈ ਜੇਕਰ ਇਸ ਉਪਾਅ ਨੂੰ ਤੁਸੀਂ ਪੂਰੇ ਵਿਸ਼ਵਾਸ ਨਾਲ ਕਰੋਗੇ, ਕਿਉਂਕਿ ਜਿਹੜੇ ਲੋਕ ਨਸ਼ੇ ਤੋਂ ਜਾਂ ਸ਼ਰਾਬ ਤੋਂ ਆਪਣੇ ਘਰ ਦੇ ਵਿੱਚ ਪਰੇਸ਼ਾਨ ਹਨ, ਜੇਕਰ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਸੁਣਦੇ ਹਾਂ ਤਾਂ ਸੁਣ ਕੇ ਸਾਨੂੰ ਬਹੁਤ ਹੀ ਕੁਝ ਫੇਸ ਕਰਨਾ ਪੈਂਦਾ ਹੈ, ਕਿਉਂਕਿ ਉਹ ਪਰਿਵਾਰ ਬਹੁਤ ਜ਼ਿਆਦਾ ਦੁਖੀ ਹੁੰਦੇ ਹਨ। ਨਸ਼ਾ ਕੋਈ ਚੰਗੀ ਗੱਲ ਨਹੀਂ। ਜਿਹੜੇ ਘਰ ਦੇ ਵਿੱਚ ਨਸ਼ਾ ਚਲਿਆ ਜਾਂਦਾ ਹੈ, ਉਸ ਘਰ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਕਈਆਂ ਦਾ ਇਹ ਵੀ ਕਹਿਣਾ ਹੁੰਦਾ ਹੈ ਉਹਨਾਂ ਦੇ ਹਸਬੈਂਡ ਜਦੋਂ ਸ਼ਰਾਬ ਦਾ ਨਸ਼ੇ ਦਾ ਸੇਵਨ ਕਰਦੇ ਹਨ, ਉਹ ਆਪਣੇ ਘਰ ਦੇ ਵਿੱਚ ਆ ਕੇ ਲੜਾਈ ਝਗੜਾ ਤੇ ਕਲੇਸ਼ ਕਰਦੇ ਹਨ, ਬੱਚਿਆਂ ਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ। ਇਸ ਚੀਜ਼ ਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਤਾਂ ਪਤਾ ਨਹੀਂ ਜੋ ਵਿਅਕਤੀ ਇਹ ਚੀਜ਼ ਦਾ ਸੇਵਨ ਕਰਦਾ ਹੈ ਉਸ ਨੂੰ ਇਸ ਵਿੱਚੋਂ ਪਤਾ ਵੀ ਨਹੀਂ ਹੁੰਦਾ ਕਿ ਕੀ ਚੀਜ਼ ਮਿਲਦੀ ਹੈ। ਇਹ ਉਹ ਸੋਚਦਾ ਹੀ ਨਹੀਂ ਕਿ ਘਰ ਦੇ ਵਿੱਚ ਜੋ ਉਸਦਾ ਬਿਲਕੁਲ ਘਰ ਬਰਬਾਦ ਹੋ ਰਿਹਾ ਹੁੰਦਾ ਹੈ, ਜੋ ਟੁੱਟਣ ਦੀ ਕਗਾਰ ਤੇ ਆ ਜਾਂਦਾ ਹੈ, ਪਰ ਫਿਰ ਵੀ ਇਸ ਚੀਜ਼ ਨੂੰ ਛੱਡ ਨਹੀਂ ਪਾਉਂਦੀ। ਪਰ ਜੇਕਰ ਅਸੀਂ ਗੱਲ ਕਰੀਏ, ਜਿਵੇਂ ਸਿਆਣੇ ਆਖਦੇ ਹਨ, ਜਦੋਂ ਇਨਸਾਨ ਦੀ ਵਿਅਕਤੀ ਦੀ ਬੁੱਧੀ ਹੀ ਭ੍ਰਿਸ਼ਟ ਹੋ ਜਾਂਦੀ ਹੈ ਤਾਂ ਉਸ ਨੂੰ ਸਹੀ ਕੁਝ ਵੀ ਨਜ਼ਰ ਨਹੀਂ ਆਉਂਦਾ।
ਉਸ ਲਈ ਨਸ਼ਾ ਹੀ ਸਾਰਾ ਕੁਝ ਹੁੰਦਾ ਹੈ। ਉਹ ਜੋ ਕਰ ਰਿਹਾ ਹੁੰਦਾ ਹੈ, ਸਹੀ ਹੈ ਜਾਂ ਗਲਤ, ਉਸਨੂੰ ਕੁਝ ਪਤਾ ਨਹੀਂ, ਕਿਉਂਕਿ ਉਹਨੂੰ ਸਿਰਫ ਮਤਲਬ ਹੈ ਆਪਣੇ ਨਸ਼ੇ ਤੇ ਦਾਰੂ ਤੋਂ। ਉਸ ਦੀ ਸੀਮਤ ਇੱਥੇ ਹੀ ਦਸ਼ਾ ਰਹਿ ਜਾਂਦੀ ਹੈ। ਉਹੀ ਚੀਜ਼ ਉਸਨੂੰ ਸਭ ਤੋਂ ਚੰਗੀ ਲੱਗਦੀ ਹੈ। ਜੇਕਰ ਅਸੀਂ ਉਸ ਚੀਜ਼ ਤੋਂ ਉਹਨਾਂ ਨੂੰ ਰੋਕ ਟੋਕ ਕਰਦੇ ਹਾਂ, ਉਹ ਸਾਡੇ ਨਾਲ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਹਨ। ਜੇ ਅੱਜ ਤੋਂ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ। ਜਿਵੇਂ ਵੀਡੀਓ ਦੇ ਵਿੱਚ ਦੱਸਾਂਗੇ, ਦੱਸੇ ਮੁਤਾਬਿਕ ਉਸੇ ਹੀ ਤਰੀਕੇ ਨਾਲ ਤੁਸੀਂ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਕਿਸੇ ਦੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਸ਼ਰਾਬ ਪੀਂਦਾ ਹੈ, ਚਾਹੇ ਹੋਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ, ਉਹ ਇਹ ਚੀਜ਼ ਤੋਂ ਦੋ ਤਿੰਨ ਦਿਨ ਦੇ ਵਿੱਚ ਹੀ ਦੂਰ ਹੋ ਜਾਵੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਤੁਹਾਨੂੰ ਇੱਦਾਂ ਦੀ ਜਾਣਕਾਰੀ ਹਮੇਸ਼ਾ ਲਈ ਮਿਲਦੀ ਰਹੇ। ਇਸ ਉਪਾਅ ਨੂੰ ਅਸੀਂ ਸੋਮਵਾਰ ਦੇ ਦਿਨ ਕਰਨਾ ਹੈ ਤੇ ਸੋਮਵਾਰ ਦੇ ਦਿਨ ਤੋਂ ਹੀ ਸ਼ੁਰੂ ਕਰਨਾ ਹੈ। ਸੋਮਵਾਰ ਤੋਂ ਹੀ ਅਸੀਂ ਇਹ ਦੋ ਮੈਡੀਸਨ ਤਿਆਰ ਕਰਨੀਆਂ ਹਨ। ਜੋ ਦਵਾਈ ਤਿਆਰ ਕਰਨੀ ਹੈ, ਇਸ ਨੂੰ ਵੀ ਤੁਸੀਂ ਸੋਮਵਾਰ ਦੇ ਦਿਨ ਹੀ ਕਰਨਾ ਹੈ। ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਨੂੰ ਸੋਮਵਾਰ ਦੇ ਦਿਨ ਤੋਂ ਹੀ ਇਹ ਦਵਾਈ ਦੇਣੀ ਸ਼ੁਰੂ ਕਰ ਦੇਣੀ ਹੈ। ਇਸ ਨੂੰ ਬਣਾਉਣ ਦੇ ਲਈ ਸਾਨੂੰ ਚਾਹੀਦਾ ਹੈ ਬੇਲ ਪੱਤਾ। ਬੇਲ ਪੱਤੇ ਨੂੰ ਤੁਸੀਂ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਪਹਿਲਾਂ ਸੁਕਾ ਲੈਣਾ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਇਹ ਪੱਤੇ ਚੰਗੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ ਹਨ। ਇਹ ਜਿਵੇਂ ਹੀ ਪੱਤੇ ਸੁੱਕ ਜਾਣਗੇ, ਇਹਨਾਂ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਲੌਂਗ ਮਿਲਾ ਲੈਣੇ ਹਨ। ਲੌਂਗ ਤੇ ਬੇਲ ਪੱਤੇ ਨੂੰ ਜਿਹੜਾ ਤੁਸੀਂ ਮਮਦਸਤਾ ਹੁੰਦਾ ਹੈ ਆਪਣੇ ਘਰ ਦੇ ਵਿੱਚ ਇਲਾਚੀ ਜਾਂ ਕੋਈ ਵੀ ਚੀਜ਼ ਪੀਸਣ ਵਾਲਾ, ਉਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਰਗੜ ਕੇ ਇਸ ਨੂੰ ਪੀਸ ਲੈਣਾ ਹੈ ਜਾਂ ਮਿਕਸੀ ਵਿੱਚ ਵੀ ਪੀਸ ਸਕਦੇ ਹੋ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਚੀਜ਼ ਨੂੰ ਜਿਵੇਂ ਆਪਾਂ ਮਿਕਸੀ ਦੇ ਵਿੱਚ ਪੀਹਣ ਲੱਗ ਜਾਂਦੇ ਹਾਂ, ਆਪਾਂ ਨੂੰ ਹੁੰਦਾ ਹੈ ਘਰ ਵਿੱਚ ਮਮਦਸਤਾ ਨਹੀਂ ਹੈਗਾ, ਆਪਾਂ ਮਿਕਸੀ ਦੇ ਨਾਲ ਪੀਹ ਲੈਂਦੇ ਹਾਂ। ਮਿਕਸੀ ਦੇ ਵਿੱਚ ਇਸ ਨੂੰ ਬਿਲਕੁਲ ਵੀ ਨਹੀਂ ਪੀਸਣਾ, ਇਸ ਨੂੰ ਤੁਸੀਂ ਮਮਦਸਤੇ ਵਿੱਚ ਹੀ ਪੀਸਣਾ ਹੈ, ਜਿਸ ਦੇ ਨਾਲ ਤੁਸੀਂ ਇਲਾਚੀ ਵਗੈਰਾ ਕੁੱਟਦੇ ਹੋ। ਇਸ ਨੂੰ ਕੁੱਟ ਲੈਣਾ ਹੈ। ਕੁੱਟਣ ਤੋਂ ਬਾਅਦ ਤੁਸੀਂ ਇਸ ਦਾ ਇੱਕ ਮਿਸ਼ਰਣ ਤਿਆਰ ਕਰ ਲੈਣਾ ਹੈ। ਮਿਸ਼ਰਣ ਤਿਆਰ ਕਰਨ ਤੋਂ ਬਾਅਦ ਤੁਸੀਂ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਹੋ, ਇਹ ਜਿਹੜਾ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ, ਇਸ ਨੂੰ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਕੁਝ ਸਮੇਂ ਲਈ ਰੱਖ ਦੇਣਾ ਹੈ। ਤੁਸੀਂ ਕੋਸ਼ਿਸ਼ ਇਹ ਵੀ ਕਰ ਸਕਦੇ ਹੋ, ਜੇਕਰ ਤੁਸੀਂ ਇਸ ਨੂੰ ਪੂਰੀ ਰਾਤ ਰੱਖ ਲਓਗੇ ਤਾਂ ਇਹ ਤੁਹਾਡੇ ਲਈ ਹੋਰ ਵੀ ਜ਼ਿਆਦਾ ਬੈਸਟ ਬਣ ਜਾਵੇਗਾ। ਜਦੋਂ ਤੁਸੀਂ ਇਸ ਤਿਆਰ ਕੀਤੇ ਹੋਏ ਮਿਸ਼ਰਣ ਨੂੰ ਪਾਠ ਪੂਜਾ ਵਾਲੇ ਸਥਾਨ ਤੇ ਰੱਖੋਗੇ, ਰੱਖਣ ਦੇ ਸਮੇਂ ਪਰਮਾਤਮਾ ਜਿਹੜੇ ਵੀ ਆਪਣੇ ਗੁਰੂ ਪੀਰ ਦੇਵਤੇ ਨੂੰ ਮੰਨਦੇ ਹੋ, ਉਸ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਨੀ ਹੈ। ਜਿਹੜੇ ਵੀ ਮਿਸ਼ਨ ਦੇ ਲਈ, ਜਿਹੜੇ ਵੀ ਕੰਮ ਦੇ ਲਈ ਇਸ ਉਪਾਅ ਨੂੰ ਕਰ ਰਹੇ ਹੋ, ਇਸ ਮਿਸ਼ਰਣ ਨੂੰ ਜਿਹਦੇ ਲਈ ਤਿਆਰ ਕੀਤਾ ਹੈ, ਉਹ ਤੁਹਾਨੂੰ ਕੰਮ ਦੇ ਵਿੱਚ ਸਫਲਤਾ, ਵਾਹਿਗੁਰੂ ਤੁਹਾਨੂੰ ਤਰੱਕੀ ਤੇ ਸਫਲਤਾ ਦੇਣ।
ਇਸ ਤਰ੍ਹਾਂ ਤੁਸੀਂ ਅਰਦਾਸ ਬੇਨਤੀ ਕਰ ਸਕਦੇ ਹੋ ਤਾਂ ਇਸ ਤਰੀਕੇ ਨਾਲ ਵੀ ਕਰੋ। ਜੇਕਰ ਨਹੀਂ ਤਾਂ ਜਿਸ ਦਿਨ ਸੋਮਵਾਰ ਦੇ ਦਿਨ ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ, ਤੁਹਾਡਾ ਪਰਿਵਾਰਕ ਮੈਂਬਰ ਹੈ, ਉਸ ਨੂੰ ਉਹ ਦਵਾਈ ਦੇਣੀ ਹੈ। ਉਸ ਦੇ ਲਈ ਤੁਸੀਂ ਸੋਮਵਾਰ ਦੇ ਦਿਨ ਹੋ ਸਕੇ ਤਾਂ ਸ਼ਿਵ ਮੰਦਰ ਵੀ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ, ਜਿਹੜੀ ਇਹ ਦਵਾਈ ਹੈ, ਮਿਸ਼ਰਣ ਤਿਆਰ ਕੀਤਾ ਹੈ, ਥੋੜ੍ਹੇ ਸਮੇਂ ਲਈ ਉੱਥੇ ਸ਼ਿਵਲਿੰਗ ਦੇ ਮੰਦਰ ਜਾ ਕੇ ਉੱਥੇ ਥੋੜ੍ਹਾ ਸਮਾਂ ਮਿਸ਼ਰਣ ਨੂੰ ਰੱਖ ਦੇਣਾ ਹੈ। ਥੋੜ੍ਹਾ ਜਿਹਾ ਮਿਸ਼ਰਣ ਉੱਥੇ ਸ਼ਿਵਲਿੰਗ ਤੇ ਚੜ੍ਹਾ ਕੇ ਤੁਸੀਂ ਬਾਕੀ ਘਰ ਵਾਪਸ ਲੈ ਆਉਣਾ ਹੈ। ਜੇਕਰ ਇਸ ਤਰੀਕੇ ਨਾਲ ਕਰਦੇ ਹੋ, ਇਸ ਦਾ ਰਿਜ਼ਲਟ ਵੀ ਬਹੁਤ ਬੈਸਟ ਹੋਵੇਗਾ। ਤੇ ਦੂਸਰੀ ਗੱਲ ਜਿਹੜੀ ਤੁਸੀਂ ਧਿਆਨ ਵਿੱਚ ਰੱਖਣੀ ਹੈ, ਜੋ ਵੀ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ, ਇਸ ਮਿਸ਼ਰਣ ਦੀਆਂ ਸਿਰਫ ਤੁਸੀਂ ਗਿਣਤੀ ਮਿਣਤੀ ਦੀਆਂ ਤਿੰਨ ਪੁੜੀਆਂ ਬਣਾਉਣੀਆਂ ਹਨ। ਉਹ ਇਸ ਲਈ ਕਿਉਂਕਿ ਇਸ ਮਿਸ਼ਰਣ ਨੂੰ ਸਿਰਫ ਤਿੰਨ ਦਿਨ ਹੀ ਵਰਤਣਾ ਹੈ, ਕਹਿਣ ਦਾ ਭਾਵ ਤਿੰਨ ਦਿਨ ਹੀ ਇਸ ਨੂੰ ਲੈਣਾ ਹੈ। ਤੇ ਤੁਸੀਂ ਮਿਸ਼ਰਣ ਇੰਨਾ ਕੁ ਤਿਆਰ ਜ਼ਰੂਰ ਕਰਨਾ ਹੈ ਕਿ ਉਸ ਦੀਆਂ ਤਿੰਨ ਪੁੜੀਆਂ ਚੰਗੀ ਤਰ੍ਹਾਂ ਬਣ ਜਾਣ। ਜੇ ਆਪਣੇ ਘਰ ਦੇ ਵਿੱਚ ਵਿਅਕਤੀ ਜਾਂ ਨਸ਼ੇ ਦਾ ਸੇਵਨ ਕੋਈ ਵੀ ਕਰਦਾ ਹੈ, ਉਸ ਨੂੰ ਤਿੰਨ ਦਿਨ ਇਹ ਪੁੜੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਦੇ ਸਕਦੇ ਹਾਂ। ਇਹ ਪੁੜੀਆਂ ਤਿਆਰ ਕਰਨ ਤੋਂ ਬਾਅਦ ਤੁਸੀਂ ਸੋਮਵਾਰ ਤੋਂ ਲੈ ਕੇ ਸੋਮਵਾਰ ਵਾਲੇ ਦਿਨ ਤੁਸੀਂ ਸ਼ਾਮ ਦੇ ਪੰਜ ਵਜੇ ਤੋਂ ਪਹਿਲਾਂ ਤੁਸੀਂ ਜੋ ਵੀ ਤੁਹਾਡੇ ਘਰ ਦੇ ਵਿੱਚ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਹੈ, ਕੋਈ ਫੈਮਿਲੀ ਮੈਂਬਰ ਹੈ, ਉਸ ਨੂੰ ਸੋਮਵਾਰ ਦੇ ਦਿਨ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਇੱਕ ਪੁੜੀ ਖਵਾ ਦੇਣੀ ਹੈ। ਇਸ ਪੁੜੀ ਨੂੰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਖਵਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਕਿਉਂਕਿ ਕਈ ਲੋਕ ਇੱਦਾਂ ਦੇ ਹੁੰਦੇ ਹਨ, ਉਹਨਾਂ ਦਾ ਕਹਿਣਾ ਹੁੰਦਾ ਅਸੀਂ ਨਸ਼ੇ ਤੇ ਸ਼ਰਾਬ ਨੂੰ ਛੱਡਣਾ ਚਾਹੁੰਦੇ ਹਾਂ ਪਰ ਛੱਡ ਨਹੀਂ ਪਾਉਂਦੇ। ਉਹਨਾਂ ਦੇ ਲਈ ਤਾਂ ਬਹੁਤ ਜ਼ਿਆਦਾ ਸੌਖਾ ਹੈ, ਕਿਉਂਕਿ ਉਹਨਾਂ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਕਹਿ ਕੇ ਖਵਾ ਸਕਦੇ ਹੋ। ਜਦੋਂ ਉਹਨਾਂ ਦਾ ਕਿਸੇ ਵੀ ਨਸ਼ੇ ਜਾਂ ਫਿਰ ਸ਼ਰਾਬ ਨੂੰ ਮਨ ਕਰਦਾ ਹੈ ਤਾਂ ਉਸ ਸਮੇਂ ਵੀ ਇਸ ਪੁੜੀ ਨੂੰ ਖਾ ਸਕਦੇ ਹਨ। ਉਹਨਾਂ ਦਾ ਮਨ ਫਿਰ ਬਿਲਕੁਲ ਵੀ ਨਹੀਂ ਕਰੇਗਾ। ਪਰ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਇਸ ਦਾ ਤੁਸੀਂ ਸਿਰਫ ਤੇ ਸਿਰਫ ਤਿੰਨ ਦਿਨ ਹੀ ਸੇਵਨ ਕਰਨਾ ਹੈ, ਤਿੰਨ ਦਿਨ ਹੀ ਖਾਣੀ ਹੈ। ਤਿੰਨ ਦਿਨ ਤੋਂ ਬਾਅਦ ਤੁਸੀਂ ਇਸ ਦਾ ਸੇਵਨ ਨਹੀਂ ਕਰਨਾ। ਜੇਕਰ ਤੁਸੀਂ ਇਸ ਤਰੀਕੇ ਨਾਲ ਇਹ ਚੀਜ਼, ਤੁਸੀਂ ਇਹ ਪੁੜੀਆਂ ਬਣਾ ਕੇ ਉਸ ਨੂੰ ਦੇਣੀਆਂ ਸ਼ੁਰੂ ਕਰ ਦਿੰਦੇ ਹੋ, ਉਸ ਦਾ ਜਿਹੜਾ ਮਨ ਹੈ ਇੱਕਦਮ ਹੀ ਉਸ ਚੀਜ਼ ਤੋਂ ਚੱਲ ਜਾਵੇਗਾ। ਜੇਕਰ ਤੁਸੀਂ ਇਹ ਪੁੜੀਆਂ ਉਸ ਨੂੰ ਦੇ ਦਿਓਗੇ, ਇਹਦਾ ਜੋ ਵੀ ਤੁਹਾਡੇ ਘਰ ਵਿੱਚ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਹੈ, ਉਹਨਾਂ ਨੂੰ ਇਸ ਚੀਜ਼ ਦਾ ਟੇਸਟ ਨਸ਼ੇ ਸ਼ਰਾਬ ਦਾ ਚੰਗਾ ਹੀ ਨਹੀਂ ਲੱਗੇਗਾ। ਉਹਦੀ ਜੀਭ ਦਾ ਸਵਾਦ ਜਿਹੜਾ ਹੈ ਬਿਲਕੁਲ ਵੀ ਉਸਨੂੰ ਚੰਗਾ ਨਹੀਂ ਲੱਗੇਗਾ, ਉਹ ਸ਼ਰਾਬ ਪੀਣ ਨੂੰ ਉਸਦਾ ਮਨ ਨਹੀਂ ਕਰੇਗਾ। ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਕਾਰਗਰ ਉਪਾਅ ਹੈ। ਇਹ ਮਿਸ਼ਰਣ ਤੁਸੀਂ ਤਿਆਰ ਕਰਨਾ ਹੈ, ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਸਾਬਿਤ ਹੋ ਜਾਵੇਗਾ।
ਇੱਕ ਗੱਲ ਦਾ ਤੁਸੀਂ ਹੋਰ ਖਾਸ ਧਿਆਨ ਰੱਖਣਾ ਹੈ, ਇਸ ਉਪਾਅ ਨੂੰ ਜਿਹੜਾ ਤੁਸੀਂ ਦਵਾਈ ਦੇ ਰਹੇ ਹੋ, ਇਹ ਮਿਸ਼ਰਣ ਤਿਆਰ ਕਰਕੇ ਦੇ ਰਹੇ ਹੋ, ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਵੱਡਾ ਹੈ ਤੁਹਾਡੇ ਘਰ ਦੇ ਵਿੱਚ ਉਹੀ ਕਰ ਸਕਦਾ ਹੈ। ਜੇਕਰ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਘਰ ਦੇ ਵਿੱਚ ਵੱਡਾ ਹੈ ਉਹੀ ਸ਼ਰਾਬ ਦੇ ਨਸ਼ੇ ਦਾ ਜੇਕਰ ਸੇਵਨ ਕਰਦਾ ਹੋਵੇ, ਫਿਰ ਤੁਹਾਡੇ ਦਾ ਕੋਈ ਘਰ ਦਾ ਜਿਹੜਾ ਵੱਡਾ ਬੱਚਾ ਹੈ ਉਹ ਤੁਹਾਡੇ ਘਰ ਦੇ ਵਿੱਚੋਂ ਆਪਣੇ ਪਿਤਾ ਦੇ ਲਈ ਇਸ ਪੁੜੀ ਦਾ ਉਸਨੂੰ ਸੇਵਨ ਕਰਵਾ ਸਕਦਾ ਹੈ। ਤੁਸੀਂ ਇਹ ਮਿਸ਼ਰਣ ਜੇਕਰ ਦੇ ਰਹੇ ਹੋ, ਜੇਕਰ ਤੁਹਾਡਾ ਬੱਚਾ ਛੋਟਾ ਹੈ ਉਸ ਦੇ ਹੱਥੋਂ ਵੀ ਤੁਸੀਂ ਦੇ ਸਕਦੇ ਹੋ, ਪਰ ਜ਼ਿਆਦਾ ਵਧੀਆ ਹੋਵੇਗਾ ਜੇਕਰ ਵੱਡਾ ਬੱਚਾ ਆਪਣੇ ਪਿਤਾ ਨੂੰ ਇਸ ਚੀਜ਼ ਦਾ ਸੇਵਨ ਕਰਵਾਵੇਗਾ। ਸਿਰਫ ਤਿੰਨ ਦਿਨ ਤੁਸੀਂ ਇਹ ਪੁੜੀਆਂ ਖਵਾਉਣੀਆਂ ਹਨ, ਇਸ ਤੋਂ ਜ਼ਿਆਦਾ ਤੁਸੀਂ ਨਹੀਂ ਕਰਨਾ। ਇਹ ਉਪਾਅ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗਾ, ਕਿਉਂਕਿ ਆਮ ਕੋਈ ਉਪਾਅ ਨਹੀਂ ਹੈ, ਇਹ ਬਹੁਤ ਹੀ ਵਧੀਆ ਤੁਹਾਡੇ ਲਈ ਉਪਾਅ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਨਸ਼ੇ ਤੇ ਸ਼ਰਾਬ ਨੂੰ ਲੈ ਕੇ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਹਨ, ਕਈ ਘਰ ਵੀ ਟੁੱਟ ਜਾਂਦੇ ਹਨ। ਸੋ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਲੋਕ ਦੁਖੀ ਤੇ ਪਰੇਸ਼ਾਨ ਹਨ। ਇਸ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਤੇ ਸੇਵਾ ਸਿਮਰਨ ਕਰਦੇ ਹੋ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਨੂੰ ਤੁਸੀਂ ਯਾਦ ਕਰਦੇ ਹੀ ਰਹਿਣਾ ਹੈ, ਧਿਆਨ ਧਰ ਕੇ ਤੁਸੀਂ ਸਿਮਰਨ ਕਰਨਾ ਹੈ। ਆਪਣੇ ਉਸ ਪਰਿਵਾਰਕ ਮੈਂਬਰ ਦੇ ਲਈ ਤੁਸੀਂ ਹਰ ਰੋਜ਼ ਅਰਦਾਸ ਕਰਨੀ ਹੈ, ਉਹਨਾਂ ਦੇ ਲਈ ਪ੍ਰਾਰਥਨਾ ਜ਼ਰੂਰ ਕਰਿਆ ਕਰੋ ਕਿ ਉਹ ਨਸ਼ਾ ਛੱਡ ਦੇਣ। ਸੋ ਇਸ ਉਪਾਅ ਦੇ ਨਾਲ ਨਾਲ ਤੁਸੀਂ ਪਰਮਾਤਮਾ ਦੇ ਅੱਗੇ ਵੀ ਅਰਦਾਸ ਕਰਿਆ ਕਰੋ ਤਾਂ ਕਿ ਤੁਹਾਡੇ ਘਰੋਂ ਨਸ਼ਾ ਦੂਰ ਹੋ ਜਾਵੇ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਤਰੀਕੇ ਨਾਲ ਉਪਾਅ ਕਰ ਲੈਂਦੇ ਹੋ ਤੇ ਨਾਲ ਹੀ ਨਾਲ ਤੁਸੀਂ ਪਰਮਾਤਮਾ ਜੀ ਦੇ ਅੱਗੇ ਵੀ ਅਰਦਾਸਾਂ ਬੇਨਤੀਆਂ ਕਰਦੇ ਹੋ, ਤਾਂ ਮੰਨ ਕੇ ਚੱਲੋ ਕਿ ਵਾਹਿਗੁਰੂ ਜੀ ਤੁਹਾਡੀ ਅਰਦਾਸ ਨੂੰ ਜ਼ਰੂਰ ਕਬੂਲ ਕਰ ਲੈਣਗੇ, ਤੁਹਾਡੇ ਘਰ ਦੇ ਵਿੱਚੋਂ ਨਸ਼ੇ ਦਾ ਸੇਵਨ ਖਤਮ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।